ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 2000 ਪਲੱਸ ਪੋਸਟਾਂ ਰਹਿਣ ਵਾਲੀਆਂ, ਰੈਗੂਲਰ ਵੈਕੈਂਸੀਜ਼ ਆ, ਪੰਜਾਬ ਦੀਆਂ ਅਸਾਮੀਆਂ ਜੀ। ਬਹੁਤ ਵਧੀਆ ਮੌਕਾ ਹੈ। ਡਿਟੇਲਡ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੀਆਂ ਪੋਸਟਾਂ ਦੀ ਗੱਲ ਕਰ ਲੈਣੇ ਜੀ। ਸਭ ਤੋਂ ਪਹਿਲਾਂ 2500 ਪੋਸਟਾਂ ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰਹਿਣ ਵਾਲੀਆਂ ਜੀ। ਕੈਟਾਗਰੀ ਵਾਈਜ਼ ਵੰਡ ਤੁਸੀਂ ਦੇਖ ਸਕਦੇ ਹੋ, ਜਿੱਦਾਂ ਜਨਰਲ ਦੇ ਲਈ 849, ਵਿਮਨ ਦੇ ਲਈ ਜੋ ਰਿਜ਼ਰਵ ਹੈ 240, EWS ਦੇ ਲਈ 250 ਪੋਸਟਾਂ, 75 ਰਿਜ਼ਰਵ ਨੇ ਔਰਤਾਂ ਦੇ ਲਈ, SC M and B 250 ਪੋਸਟਾਂ, 100 ਰਿਜ਼ਰਵ ਹੈ ਔਰਤਾਂ ਦੇ ਲਈ। ਤਾਂ ਇਸੇ ਤਰ੍ਹਾਂ ਕੈਟਾਗਰੀ ਵਾਈਜ਼ ਵੱਖ-ਵੱਖ ਪੋਸਟਾਂ ਦੀ ਵੰਡ ਦਿੱਤੀ ਹੋਈ ਹੈ। ਪੰਜਾਬ ਦੀ ਭਰਤੀ ਹੈ ਜੀ, ਬਹੁਤ ਵਧੀਆ ਮੌਕਾ ਹੈ। ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਅੱਗੇ ਪੋਸਟਾਂ ਦੇ ਸੰਬੰਧ ਵਿੱਚ ਤਰੀਕਾਂ ਦੀ ਗੱਲ ਕਰ ਲੈਂਦੇ ਹਾਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜੋ ਸ਼ੁਰੂਆਤੀ ਮਿਤੀ ਹੈ 26/12/2023 ਤੋਂ, ਭਾਵ ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰਨਾ ਸ਼ੁਰੂ ਹੋ ਜਾਊਗਾ। 15 ਜਨਵਰੀ 2024 ਅੰਤਿਮ ਮਿਤੀ ਰਹਿਣ ਵਾਲੀ ਹੈ। ਤਾਂ PSPCL ਵੱਲੋਂ ਇਹ ਭਰਤੀ ਓਪਨ ਕੀਤੀ ਗਈ ਹੈ ਜੀ, ਅਸਿਸਟੈਂਟ ਲਾਈਨਮੈਨ ਇਨ PSPCL। ਬਹੁਤ ਵਧੀਆ ਮੌਕਾ ਜੀ। 10ਵੀਂ ਪਾਸ ਹੋ, ITI, diploma, degree ਜੇਕਰ ਤੁਸੀਂ ਰੱਖਦੇ ਹੋ ਸੰਬੰਧਿਤ ਟ੍ਰੇਡ ਦੇ ਵਿੱਚ, ਬਹੁਤ ਵਧੀਆ ਮੌਕਾ, ਤੁਸੀਂ ਪੋਸਟਾਂ ਦੇ ਲਈ ਆਪਦੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਅੱਗੇ ਆਪਾਂ ਪੋਸਟਾਂ ਦੇ ਸੰਬੰਧ ਵਿੱਚ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਅੱਗੇ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ ਦੀ ਗੱਲ ਕਰ ਲੈਂਦੇ ਹਾਂ। ਜੇਕਰ ਤੁਸੀਂ 10ਵੀਂ ਪਾਸ ਹੋ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਹੈਗੀ ਹੈ ਅਤੇ ਤੁਹਾਡੇ ਕੋਲ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ ਹੈਗਾ ਲਾਈਨਮੈਨ ਟ੍ਰੇਡ ਦੇ ਵਿੱਚ, ਤਾਂ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਵੱਲੋਂ ਕੁਝ ਹੋਰ ਵੀ ਲਿਖਿਆ ਗਿਆ, ਜੇਕਰ ਤੁਸੀਂ ਉੱਚ ਯੋਗਤਾ ਰੱਖਦੇ ਹੋ, ਭਾਵ ਇਸ ਟ੍ਰੇਡ ਦੇ ਵਿੱਚ, ਇਲੈਕਟ੍ਰੀਕਲ ਟ੍ਰੇਡ ਦੇ ਵਿੱਚ, ਲਾਈਨਮੈਨ ਟ੍ਰੇਡ ਦੇ ਵਿੱਚ, ਤਾਂ ਤੁਸੀਂ ਡਿਗਰੀ ਜਾਂ ਡਿਪਲੋਮਾ ਜੇਕਰ ਭਾਵ ਤੁਹਾਡੇ ਕੋਲ ਇਲੈਕਟ੍ਰੀਕਲ ਇੰਜੀਨੀਅਰਿੰਗ 'ਚ ਹੈਗਾ, ਤਾਂ ਤੁਹਾਡੇ ਕੋਲ ਇਹਨਾਂ ਵੱਲੋਂ ਲਿਖਿਆ ਗਿਆ ਨੈਸ਼ਨਲ ਅਪ੍ਰੈਂਟਿਸਸ਼ਿਪ ਸਰਟੀਫਿਕੇਟ ਲਾਈਨਮੈਨ ਟ੍ਰੇਡ ਦੇ ਵਿੱਚ ਹੋਣਾ ਲਾਜ਼ਮੀ ਹੈ। ਇਹ ਜ਼ਰੂਰ ਨੋਟ ਕਰ ਲਿਓ ਜੀ ਪੋਸਟਾਂ ਅਪਲਾਈ ਕਰਨ ਤੋਂ ਪਹਿਲਾਂ, ਭਾਵ ਜੇ ਉੱਚੀ ਯੋਗਤਾ ਰੱਖਦੇ ਹੋ ਤਾਂ ਤੁਹਾਡੇ ਕੋਲ ਇਹ ਸਰਟੀਫਿਕੇਟ ਹੋਣਾ ਲਾਜ਼ਮੀ ਹੈ ਜੀ। ਉਸ ਤੋਂ ਬਾਅਦ ਨੌਲੇਜ ਆਫ ਪੰਜਾਬੀ, ਪੰਜਾਬੀ ਦੀ ਜਾਣਕਾਰੀ ਹੋਣੀ ਚਾਹੀਦੀ ਤੁਹਾਨੂੰ। 10ਵੀਂ ਪੱਧਰ ਤੱਕ ਘੱਟੋ ਘੱਟ ਤੁਸੀਂ ਪੰਜਾਬੀ ਪੜ੍ਹੀ ਹੋਵੇ। ਏਜ ਲਿਮਿਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਪੰਜਾਬ ਦੀਆਂ ਹਦਾਇਤਾਂ ਦੇ ਅਨੁਸਾਰ ਹੈ, ਜੋ 18 ਤੋਂ 37 ਸਾਲ ਜਨਰਲ ਦੇ ਲਈ ਹੈ ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਏਜ ਰਿਲੈਕਸੇਸ਼ਨ ਰਹੂਗਾ। ਤੁਸੀਂ ਜ਼ਰੂਰ ਰੀਡ ਕਰ ਲਿਓ ਆਪਣੇ ਨੋਟੀਫਿਕੇਸ਼ਨ ਦੇ ਵਿੱਚ। ਨੋਟੀਫਿਕੇਸ਼ਨ ਦੀ ਕਾਪੀ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਡਾਊਨਲੋਡ ਕਰਕੇ ਪੂਰਾ ਰੀਡ ਕਰਕੇ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ। ਅੱਗੇ ਪੋਸਟਾਂ ਦੇ ਸੰਬੰਧ ਵਿੱਚ ਇਹਨਾਂ ਵੱਲੋਂ ਲਿਖੀ ਗਈ ਹੈ ਜੀ ਫੀਸ।
ਤੁਸੀਂ ਜਿਹੜੀ ਆਨਲਾਈਨ ਪੇ ਕਰਨੀ, ਉਹ ਤੁਸੀਂ ਜ਼ਰੂਰ ਚੈੱਕ ਕਰ ਲਿਓ। ਵੱਖ-ਵੱਖ ਕੈਟਾਗਰੀ ਅਨੁਸਾਰ ਇਹਨਾਂ ਵੱਲੋਂ ਫੀਸ ਲਿਖੀ ਗਈ ਹੈ ਆਨਲਾਈਨ ਜੋ ਤੁਸੀਂ ਅਰਜ਼ੀਆਂ ਦੇ ਲਈ ਦੇਣੀ ਹੈ। ਤਾਂ ਕਿ ਪੋਸਟਾਂ ਦੇ ਸੰਬੰਧ ਵਿੱਚ ਤੁਹਾਡਾ ਪੇਪਰ ਹੈ ਜੀ ਪੰਜਾਬੀ ਦਾ, ਜੋ ਪੰਜਾਬ ਸਰਕਾਰ ਵੱਲੋਂ ਲਾਜ਼ਮੀ ਕਰ ਦਿੱਤਾ ਗਿਆ, 50 ਨੰਬਰ ਦਾ ਪੇਪਰ ਹੋਊਗਾ, 50 ਕੁਐਸਚਨ ਹੋਣਗੇ। ਇਹ ਤੁਹਾਨੂੰ ਕਲੀਅਰ ਕਰਨਾ ਹੋਊਗਾ, ਉਸ ਤੋਂ ਬਾਅਦ ਹੀ ਤੁਸੀਂ ਇਸ ਪੇਪਰ ਦੇ ਯੋਗ ਰਹੋਗੇ। ਭਾਵੇਂ ਇਸ ਪੇਪਰ ਦੇ ਪਾਰਟ 2 ਦੇ ਤੁਹਾਡੇ ਨੰਬਰ ਤਾਂ ਹੀ ਕਾਊਂਟ ਹੋਣਗੇ ਜੇਕਰ ਤੁਸੀਂ ਪੰਜਾਬੀ ਕਲੀਅਰ ਕਰਦੇ ਹੋ, ਅਦਰਵਾਈਜ਼ ਤੁਸੀਂ ਡਿਸਕੁਆਲੀਫਾਈ ਹੋ ਜਾਓਗੇ। ਇਹਨਾਂ ਦੇ ਜੋ ਐਗਜ਼ਾਮ ਲਿਆ ਜਾਣਾ। ਤਾਂ ਦੂਜਾ ਐਗਜ਼ਾਮ ਆ ਜੋ ਇਹਨਾਂ ਵੱਲੋਂ question related to the concerned discipline of the post applied, technical question ਹੋਣਗੇ 50 ਨੰਬਰ ਦੇ, ਪੰਜਾਬੀ ਲੈਂਗੁਏਜ ਦੇ 20 ਨੰਬਰ ਹੋਣਗੇ, ਜਨਰਲ ਨੌਲੇਜ ਦੇ 10 ਨੰਬਰ ਹੋਣਗੇ ਜੀ, ਰੀਜ਼ਨਿੰਗ 10 ਨੰਬਰ ਦਾ ਹੋਊਗਾ, ਅਰਥਮੈਟਿਕ ਜੋ ਤੁਹਾਡਾ ਐਗਜ਼ਾਮ ਹੋਊਗਾ 10 ਨੰਬਰ ਦਾ, ਭਾਵ 10-10 ਕੁਐਸਚਨ ਹੋਣਗੇ। ਇਹ ਜੋ ਤੁਹਾਡਾ ਪੈਟਰਨ ਹੈ ਜੀ ਪੇਪਰ ਦਾ, ਇਹ ਜ਼ਰੂਰ ਚੈੱਕ ਕਰ ਲਿਓ ਜਿਹਦੇ ਵਿੱਚ ਤੁਹਾਡਾ ਪੇਪਰ ਲਿਆ ਜਾਣਾ। ਤਾਂ ਇਹਨਾਂ ਵੱਲੋਂ ਮਿਨੀਮਮ ਕੁਆਲੀਫਾਈਂਗ ਮਾਰਕਸ ਰੱਖੇ ਗਏ ਜੀ, ਜਨਰਲ ਕੈਟਾਗਰੀ ਦੇ ਲਈ 25 ਰੱਖੇ ਗਏ, ਰਿਜ਼ਰਵ ਕੈਟਾਗਰੀ ਦੇ ਲਈ 20 ਮਾਰਕਸ ਰੱਖੇ ਗਏ ਇਹਨਾਂ ਵੱਲੋਂ ਲਿਖੇ ਗਏ, ਉਹ ਤੁਸੀਂ ਜ਼ਰੂਰ ਚੈੱਕ ਕਰ ਲਿਓ। ਨਾਰਮਲਾਈਜੇਸ਼ਨ ਅਪਲਾਈ ਹੋਊਗੀ ਜੀ ਇਸ ਐਗਜ਼ਾਮ ਤੇ, ਉਹ ਵੀ ਤੁਸੀਂ ਰੀਡ ਕਰ ਲਿਓ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ PSPCL ਦੀ ਜੋ ਵੈਬਸਾਈਟ ਹੈ, ਤੁਸੀਂ ਇਹਨੂੰ ਵਿਜ਼ਿਟ ਕਰ ਸਕਦੇ ਹੋ, www.pspcl.in। ਇਸ ਵੈਬਸਾਈਟ ਨੂੰ ਲੌਗਇਨ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਵੀਡੀਓ ਦੀ ਡਿਸਕ੍ਰਿਪਸ਼ਨ 'ਚ ਲਿੰਕ ਦਿੱਤੇ ਹੋਏ ਆ ਸਾਰੇ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਕੇ ਲਾਭ ਲੈ ਸਕਦੇ ਹੋ। ਤਾਂ 10ਵੀਂ ਪਾਸ, ITI, diploma candidates ਦੇ ਲਈ ਬਹੁਤ ਵਧੀਆ ਮੌਕਾ ਹੈ। ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਕੇ ਆਪਦੀ ਤਿਆਰੀ ਕਰਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤਾਂ ਇਸ ਤਰ੍ਹਾਂ ਦੀ ਜਾਣਕਾਰੀ ਦੇ ਲਈ, ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ।